ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਚੜ੍ਹਦੀਆਂ ਕਲਾ 'ਚ ਰੱਖੇ ਸੱਚਾ ਪਾਤਸ਼ਾਹ। ਅੱਜ ਆਪਾਂ ਤੁਹਾਡੇ ਵਾਸਤੇ ਸੂਟ ਤਿਆਰ ਕਰਨ ਵਾਸਤੇ ਇੱਕ ਡਿਜ਼ਾਈਨ ਲਿਆਂਦਾ, ਮੱਛੀ ਤੋਪਾ ਤੇ ਮਿਰਰ ਵਰਕ ਇਸ ਦਾ। ਸਾਰੇ ਇਹਦੀਆਂ ਪੱਤੀਆਂ ਤੇ ਆਹ ਆਪਾਂ ਨੇ ਗੋਲੇ ਰੱਖਣਾ ਫੁੱਲ ਆਹ ਬਣਾਇਆ ਹੋਇਆ ਆਪਾਂ, ਵੈਸੇ ਵੀ ਮੈਂ ਬਣਾ ਕੇ ਦੱਸਦਾ ਤੁਹਾਨੂੰ, ਇਹਦੇ ਨਾਲ ਸੂਟ ਬਹੁਤ ਸੋਹਣਾ ਤਿਆਰ ਹੁੰਦਾ। ਇੱਥੋਂ ਆਪਾਂ ਜਿੱਡਾ ਵੀ ਆਪਣਾ ਸ਼ੀਸ਼ਾ ਹੋਊ, ਮਤਲਬ ਕਿ ਆਪਾਂ ਉਨਾ ਹੀ ਇਹਨੂੰ ਰੱਖ ਲੈਣਾ। ਇਸ ਤਰ੍ਹਾਂ ਇੱਕ ਸ਼ੀਸ਼ਾ ਲੈ ਲੈਣਾ ਇਸ ਤਰ੍ਹਾਂ ਦਾ, ਚਾਹੇ ਕੱਚ ਦਾ ਹੋਵੇ ਚਾਹੇ ਕੋਈ ਵੀ ਹੋਵੇ। ਅਤੇ ਇਹਦੇ 'ਚ ਆਪਾਂ ਸਿਰਫ ਗੋਲੇ, ਮਤਲਬ ਗੋਲੇ ਇੱਥੋਂ ਗੋਲਾਈ ਹੋਣੀ ਚਾਹੀਦੀ, ਤਿੱਖਾ ਨਹੀਂ। ਤਿੱਖਾ ਵੀ ਵੈਸੇ ਬਣ ਜਾਂਦਾ, ਪਰ ਗੋਲ ਜਿਹੜਾ ਮੱਛੀ ਤੋਪੇ 'ਚ, ਕੱਚੀ ਸਿੰਧੀ ਵੀ ਕਹਿ ਦਿੰਦੇ ਉਹਨਾਂ ਨੂੰ, ਮੱਛੀ ਤੋਪਾ ਵੀ, ਉਹ ਗੋਲੇ ਵਧੀਆ ਲੱਗਦਾ। ਇਸ ਤਰ੍ਹਾਂ ਆਪਾਂ ਫੁੱਲ ਬਣਾ ਲੈਣਾ ਇੱਥੋਂ ਵੀ ਗੋਲ, ਕੋਈ ਵੀ ਆਪਦਾ ਡਿਜ਼ਾਈਨ ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹ ਆਪਾਂ ਬਣਾ ਲੈਣਾ ਇਸ ਤਰ੍ਹਾਂ। ਬਸ ਇਸ ਤਰ੍ਹਾਂ ਆਪਾਂ ਬਣਾ ਲੈਣਾ। ਇਸ ਤਰ੍ਹਾਂ ਮੈਂ ਬਣਾਇਆ ਹੋਇਆ ਤੁਹਾਨੂੰ ਬਸ ਟਾਂਕਾ ਪਹਿਲਾਂ ਮੱਛੀ ਤੋਪਾ ਮੈਂ ਦੱਸਿਆ ਵੀ ਹੋਇਆ। ਆਹ ਫੁੱਲ ਆਪਾਂ ਨੇ ਇਸ ਤਰ੍ਹਾਂ ਹੀ ਬਣਾਉਣਾ, ਅਤੇ ਮੈਂ ਉਸ ਤਰ੍ਹਾਂ ਥੋੜ੍ਹਾ ਜਿਹਾ ਤੁਹਾਨੂੰ ਹੋਰ ਵੀ ਦੱਸ ਦਿੰਦੀ ਹਾਂ। ਅਤੇ ਆਪਾਂ ਹੁਣ ਆਹ ਪੱਤੀ ਤੋਂ ਸਟਾਰਟ ਕਰ ਲੈਣਾ, ਸਾਰੇ ਸੇਮ ਹੀ ਪੈਣਗੇ ਇਹ ਵੀ ਅਤੇ ਇਹ ਸਾਰੇ ਇਹ ਸਾਰੇ ਸੇਮ ਪੈਣਗੇ। ਇੱਥੋਂ ਤੁਸੀਂ ਦੇਖੋ ਇਸ ਤਰ੍ਹਾਂ ਟਾਂਕਾ ਭਰ ਲੈਣਾ, ਜਿਵੇਂ ਜਿਵੇਂ ਛਪਾਈ ਆ ਮਤਲਬ ਕਿ ਪੱਤੇ ਦੀ, ਉਵੇਂ ਇਸ ਤਰ੍ਹਾਂ ਐਡਾ ਕੁ ਟਾਂਕਾ ਭਰਨਾ ਇੱਧਰੋਂ ਪਿੱਛੋਂ, ਇਹ ਐਡਾ ਕੁ ਸੰਘਣੇ ਸੰਘਣਾ ਜਿਹਾ ਭਰਿਆ ਜਾਂਦਾ ਵਧੀਆ, ਇੰਨਾ ਕੁ ਟਾਂਕਾ ਭਰਨਾ ਇਸ ਤਰ੍ਹਾਂ। ਇਹ ਸੇਮ ਹੀ ਹੈ ਫੁੱਲ ਵੀ ਪੱਤੀਆਂ ਵੀ। ਅਤੇ ਇਹਨੂੰ ਕੋਈ ਅਣਜਾਣ ਬੱਚੀ ਵੀ, ਬੀਬੀ ਭੈਣ ਜਿਹਨੇ ਵੀ ਸਿੱਖਣਾ ਹੋਵੇ ਉਹ ਬਣਾ ਸਕਦੀ ਹੈ ਸੂਟ ਆਪਦਾ ਘਰੇ। ਇਹਦੇ 'ਚ ਐਂਕਰ ਦੀਆਂ ਮੈਂ ਗੁੱਟੀਆਂ ਵਰਤੀਆਂ ਨੇ, ਤਿੰਨ ਰੰਗ ਲਾਏ ਨੇ ਐਂਕਰ ਦੇ। ਇਹ ਤਿੰਨ ਲੜਾ ਧਾਗਾ ਕਰਿਆ ਮੈਂ, ਇਹਨੂੰ ਵਿਚਾਲੋਂ ਪਾੜ ਕੇ ਤਿੰਨ ਲੜਾ ਰਹਿ ਜਾਂਦਾ ਇਹ, ਫਿਰ ਇਹਦੇ ਨਾਲ ਵਧੀਆ ਬਣਦਾ। ਅਤੇ ਇਸ ਤਰ੍ਹਾਂ ਇਹਨੂੰ ਹੌਲੀ ਹੌਲੀ ਇਸ ਤਰ੍ਹਾਂ ਹੀ ਸਾਰਾ ਆਪਾਂ ਨੇ, ਜਿਵੇਂ ਆਹ ਪੱਤੀ ਭਰ ਰਹੀ ਹਾਂ ਮੈਂ, ਬਸ ਜਿਵੇਂ ਜਿਵੇਂ ਸਫਾਈ ਉਵੇਂ ਘੱਟਦਾ ਆਪੇ ਜਾਈ ਜਾਂਦਾ, ਉੱਥੇ ਹੀ ਸੂਈ ਕੱਢਾਂਗੇ ਤਾਂ ਆਪੇ ਡਿਜ਼ਾਈਨ ਬਣ ਜੂਗਾ। ਹੁਣ ਪੱਤੇ ਦਾ ਬਣਾਇਆ ਆਪਾਂ ਨੇ, ਪੱਤੇ ਦਾ ਹੀ ਇਸ ਤਰ੍ਹਾਂ ਹੀ ਬਣ ਜੂਗਾ।
ਇਸ ਤਰ੍ਹਾਂ। ਅਤੇ ਦੂਜੀ ਪੱਤੀ ਬਸ ਇੱਥੋਂ ਸਿਰੇ ਸਿਰੇ ਤੋਂ ਮਤਲਬ ਇੱਧਰਲੀ ਸਾਈਡ ਕੱਢ ਲਿਆ, ਚਾਹੇ ਇੱਧਰਲੀ ਕੱਢ ਲਿਆ, ਐਂ ਰੱਖ ਲਏ ਵੀ। ਹੁਣ ਮੈਂ ਇੱਥੇ ਜੇ ਕੱਢਿਆ ਦੇਖੋ, ਕਿਉਂਕਿ ਉੱਤੇ ਗਲਾਈ ਹੈ, ਗਲਾਈ ਕਰਕੇ ਹੁਣ ਆਪਾਂ ਨੂੰ ਥੋੜ੍ਹਾ ਜਿਹਾ ਇੱਧਰੋਂ ਐਂ ਗੋਲ ਟਾਂਕਾ ਭਰਨਾ ਪਊਗਾ। ਇਹ ਇਸ ਤਰ੍ਹਾਂ, ਇਸ ਤਰ੍ਹਾਂ ਇਹ ਉੱਪਰ ਗਲਾਈ ਆ ਜੂ, ਇੱਧਰੋਂ ਵੀ ਆਪਾਂ ਟੇਢੀ ਜਿਹੀ ਸੂਈ ਕਰਕੇ ਟਾਂਕਾ ਭਰਨਾ ਇਸ ਤਰ੍ਹਾਂ। ਇੱਥੋਂ ਸਟਾਰਟਿੰਗ ਸੋਹਣੀ ਹੋ ਗਈ, ਆਪੇ ਸੋਹਣਾ ਹੋ ਗਿਆ। ਇਹ ਇਸ ਤਰ੍ਹਾਂ ਹੀ ਕਰਨੇ ਨੇ ਸਾਰੇ ਸਾਰੇ ਪੱਤੇ ਇਸ ਤਰ੍ਹਾਂ ਹੀ ਭਰੇ ਜਾਣਗੇ। ਇਹ ਹੋ ਗਿਆ। ਇਸੇ ਤਰ੍ਹਾਂ ਆਪਾਂ ਫੁੱਲ ਭਰ ਲੈਣੇ ਨੇ ਸਾਰੇ ਇਹ ਪੱਤੇ, ਇਹੀ ਚੀਜ਼ ਹੈ। ਅਤੇ ਫਿਰ ਮੈਂ ਹੁਣ ਤੁਹਾਨੂੰ ਡੰਡੀ ਦੱਸੂੰਗੀ ਬਣਾਉਣੀ ਇਹਦੀ। ਹੁਣ ਡੰਡੀ ਆਪਾਂ ਬਣਾਉਂਦੇ ਹਾਂ। ਇਹ ਬਣ ਗਏ, ਹੁਣ ਪੱਤੇ ਬਣ ਗਏ ਅਤੇ ਹੁਣ ਆਪਾਂ ਡੰਡੀ ਬਣਾ ਰਹੇ ਹਾਂ। ਡੰਡੀ ਦੇ ਜਿੱਥੇ ਵੀ ਡੰਡੀ ਸਿਰਾ ਹੈ, ਉੱਥੋਂ ਡੰਡੀ ਸਿਰੇ ਤੋਂ ਕੱਢ ਕੇ ਇੱਥੇ ਇੱਧਰ ਸਿਰਾ, ਇੱਥੇ ਤੱਕ ਆਪਾਂ ਧਾਗਾ ਐਵੇਂ ਕੱਢ ਲੈਣਾ। ਫਿਰ ਇਹਦੇ ਨਿੱਕੇ ਨਿੱਕੇ ਟਾਂਕੇ ਭਰ ਲੈਣੇ ਨੇ ਇਹਨੂੰ ਟਾਂਕਿਆਂ ਨਾਲ, ਮਤਲਬ ਡੰਡੀ ਨੂੰ ਉਹ ਕਰ ਦੇਣਾ ਸੈੱਟ ਇਸ ਤਰ੍ਹਾਂ। ਇਹ ਮੈਂ ਮੋਟਾ ਰੱਖਿਆ ਧਾਗਾ, ਇਹ ਗੁੱਟੀ ਹੈ ਜਿਹੜੀ ਛੇ ਦੀ ਛੇ ਲੜੀ ਉਹ ਰੱਖ ਲਈ। ਇੰਨੀ ਕੁ ਦੂਰੀ 'ਤੇ ਇਹਨਾਂ ਨੂੰ ਟਾਂਕਿਆਂ ਨੂੰ ਇਸ ਤਰ੍ਹਾਂ ਐਵੇਂ ਭਰ ਦੇਣਾ ਇਸ ਤਰ੍ਹਾਂ। ਬਾਕੀ ਬੈਕ ਸਾਈਡ ਜਿਹੜਾ ਆਪਾਂ ਟਾਂਕਾ ਭਰਦੇ ਹਾਂ, ਉਹ ਵੀ ਕਰ ਸਕਦੇ ਹਾਂ। ਇੱਕ ਕੁੰਡੀ ਤੋਪਾ ਹੁੰਦਾ, ਉਹਦੇ ਨਾਲ ਵੀ ਕਰ ਸਕਦੇ ਹਾਂ, ਸਿੱਧੇ ਟਾਂਕੇ ਨਾਲ। ਇਹ ਡੰਡੀ ਇਹ ਬਣਾਉਣੀ ਜਿਵੇਂ ਵੀ ਆਪਦੀ ਮਰਜ਼ੀ ਹੈ। ਅਤੇ ਇਹ ਮੈਂ ਇਸ ਤਰ੍ਹਾਂ ਬਣਾਈ ਹੈ, ਥੋੜ੍ਹੇ ਜਿਹੇ ਟਾਂਕੇ ਇਸ ਤਰ੍ਹਾਂ ਭਰੇ ਨੇ ਇਸ ਹਿਸਾਬ ਨਾਲ। ਅਤੇ ਇਹ ਆਪਾਂ ਹੁਣ ਜਿੰਨੀਆਂ ਵੀ ਡੰਡੀਆਂ ਨੇ ਆਹ ਵਾਲੀਆਂ, ਇਹ ਇਹ ਸਾਰੀਆਂ ਇਸੇ ਤਰ੍ਹਾਂ ਹੀ ਤਿਆਰ ਕਰਨੀਆਂ ਨੇ ਆਪਾਂ ਨੇ, ਜਿਵੇਂ ਆਪਾਂ ਆਹ ਡੰਡੀ ਤਿਆਰ ਕਰੀ ਹੈ। ਇਸ ਤਰ੍ਹਾਂ ਸੌਖੀ ਹੋ ਜਾਂਦੀ ਹੈ ਵੈਸੇ, ਸੋਹਣੀ ਵੀ ਲੱਗਦੀ ਹੈ। ਇੱਕ ਮੋਟੀ ਕਰਕੇ ਕਰ ਰਹੀ ਹਾਂ ਮੈਂ, ਸੌਖੀ ਤਾਂ ਚਲੋ ਉਹ ਵੀ ਕੋਈ ਔਖੀਆਂ ਨਹੀਂ ਹੈਗੀਆਂ। ਆਹ ਦੇਖੋ, ਇਸ ਤਰ੍ਹਾਂ ਬਣ ਗਈ। ਹੁਣ ਮੈਂ ਤੁਹਾਨੂੰ ਇਹ ਜਿਹੜਾ ਸ਼ੀਸ਼ਾ ਮਿਰਰ ਇਹ ਲਾਉਣਾ ਦੱਸੂੰਗੀ ਇੱਥੇ। ਇਹ ਆਪਾਂ ਹੁਣ ਲਾਉਂਦੇ ਹਾਂ। ਦੇਖੋ, ਹੁਣ ਆਪਾਂ ਨੇ ਇਸ ਤਰ੍ਹਾਂ ਇਹਨੂੰ ਇੱਥੇ ਰੱਖ ਲਿਆ ਸ਼ੀਸ਼ੇ ਨੂੰ, ਰੱਖ ਕੇ ਇਹਦੇ ਗਲੀਆਂ 'ਤੇ ਇਹਦੇ ਮੈਂ ਟਾਂਕੇ ਭਰ ਲਏ। ਤੁਸੀਂ ਉਂਝ ਸੈੱਟ ਕਰ ਲੈਣਾ ਮਤਲਬ ਇਹਨੂੰ ਇੱਥੇ। ਅਤੇ ਇਸ ਤਰ੍ਹਾਂ ਪਹਿਲਾਂ ਧਾਗਾ ਕੱਢ ਲੈਣਾ, ਕੋਈ ਵੀ ਸ਼ੀਸ਼ਾ ਚਾਹੇ ਕੰਚ ਦਾ ਚਾਹੇ ਕਿਵੇਂ ਆ। ਫਿਰ ਇੱਥੋਂ ਇਸ ਤਰ੍ਹਾਂ। ਹੁਣ ਇੱਧਰ ਨੂੰ ਮਤਲਬ ਕਿ ਇਹਨੂੰ ਆਪਾਂ ਨੇ ਜਕੜ ਲੈਣਾ ਹੈ ਆਪਣੇ ਤੋਪਿਆਂ ਦੇ ਵਿੱਚ, ਪਹਿਲਾਂ ਸੈੱਟ ਕਰ ਲੈਣਾ ਵੀ ਖੜ੍ਹ ਜੇ ਇਹ। ਫਿਰ ਹੁਣ ਇੱਧਰੋਂ ਹਿੱਲੇ ਨਾ, ਆਹ ਦੇਖੋ, ਅਤੇ ਫਿਰ ਇੱਧਰੋਂ ਇਸ ਤਰ੍ਹਾਂ ਹੋ ਗਿਆ। ਫਿਰ ਆਪਾਂ ਨੇ ਇੱਥੋਂ ਕੱਢ ਲੈਣਾ ਧਾਗਾ ਇੱਥੇ, ਬਸ ਇਹਨੇ ਜਕੜਨਾ ਚਾਹੇ ਕਿਤੇ ਪੱਧਰੇ ਪਾਸੇ ਆਪਾਂ ਕੱਢ ਲਈਏ ਹੈ ਨਾ ਇਹਨੂੰ ਸਾਰੇ ਨੂੰ। ਬਸ ਹੁਣ ਇਹਨੂੰ ਕੀ ਕਰਨਾ, ਇੱਥੋਂ ਆਹ ਜਿਹੜੀ ਚੀਜ਼ ਹੈ ਚੌਰਸ ਰੱਖ ਲੈਣੀ ਵਿੱਚੋਂ ਆਪਾਂ ਨੇ, ਐਵੇਂ ਸੂਈ ਨਾਲ ਇੱਧਰ ਉੱਧਰ ਕਰ ਲਓ ਇਹਨੂੰ, ਧਾਗਾ ਜਿਹੜੇ ਪਾਸੇ ਜਾ ਰਿਹਾ ਆ। ਅਤੇ ਹੁਣ ਇਹਨੂੰ ਆਪਾਂ ਧਾਗੇ ਨੂੰ ਇਸ ਤਰ੍ਹਾਂ ਹੀ ਮੂਹਰੇ ਰੱਖ ਕੇ ਬਸ ਜਿਵੇਂ ਆਪਾਂ ਕਾਜ ਬਟਨ ਕਰਦੇ ਹਾਂ ਆਪਣੇ, ਇਸ ਤਰ੍ਹਾਂ ਉਹਨੂੰ ਕਰੀ ਜਾਣਾ। ਬਸ ਆਹ ਮੂਹਰੇ ਰੱਖ ਕੇ ਧਾਗਾ, ਚੱਲ ਕਾਜਾਂ ਵਾਂਗੂ ਬਸ ਮੂਹਰੋਂ ਇਹਨੂੰ ਇਸ ਤਰ੍ਹਾਂ ਕਰ ਦੇਣਾ। ਸੌਖਾ ਹੀ ਹੈ ਵੀ ਮੜਨਾ, ਕੋਈ ਔਖਾ ਨਹੀਂ। ਇਹ ਸਾਰੇ ਦਾ ਸਾਰਾ ਬਸ ਇੱਥੋਂ ਦੀ ਕੱਢਿਆ ਧਾਗੇ ਨੂੰ ਮੂਹਰੋਂ ਕਾਜ ਵਾਂਗੂ ਇਸ ਤਰ੍ਹਾਂ ਰੱਖ ਲੈਣਾ, ਇਸ ਤਰ੍ਹਾਂ। ਅਤੇ ਇਸ ਤਰ੍ਹਾਂ ਕਿੰਨਾ ਸੋਹਣਾ ਬਣ ਜਾਂਦਾ ਇਹ ਸਾਰੇ ਮੜ ਕੇ ਕਾਜ ਵਾਂਗੂ ਮੂਹਰੋਂ ਮੜਿਆ ਜਾਂਦਾ, ਠੀਕ ਹੈ। ਇਹ ਸਾਰਾ ਹੀ ਹੁਣ ਆਪਾਂ ਇਸ ਤਰ੍ਹਾਂ ਹੀ ਤਿਆਰ ਕਰ ਲੈਣਾ ਬਸ ਮੂਹਰੇ ਸੂਈ ਰੱਖ ਕੇ ਅਤੇ ਇਹਨੂੰ ਇਸ ਤਰ੍ਹਾਂ। ਇਹ ਬਹੁਤ ਸੋਹਣਾ ਮੜਿਆ ਜਾਂਦਾ, ਬਹੁਤ ਸੋਹਣਾ ਤਿਆਰ ਹੋ ਜਾਂਦਾ। ਇਸ ਤਰ੍ਹਾਂ ਆਪਾਂ ਤਿਆਰ ਇਹਨੂੰ ਕਰ ਲੈਂਦੇ ਹੁਣ। ਇਸ ਤਰ੍ਹਾਂ ਆਪਾਂ ਨੇ ਇਹ ਸਾਰਾ ਫੁੱਲ ਜਿਹੜਾ ਉਹ ਤਿਆਰ ਕਰ ਲਿਆ। ਆਹ ਦੇਖੋ ਇੱਥੋਂ ਆਹ ਇਸ ਤਰ੍ਹਾਂ ਆਹ ਵਿੱਚ ਦੀ ਬੇਲ ਬਣ ਜੂਗੀ ਐਵੇਂ। ਉਹ ਬੇਲ ਦਾ ਜਿੱਥੇ ਵੀ ਆਹ ਮਤਲਬ ਕਿ ਡੂੰਘਾ ਆ ਜਾਂਦਾ, ਉੱਥੇ ਆਪਾਂ ਫੁੱਲ ਬਣਾਤਾ। ਇੱਧਰੋਂ ਇੱਧਰ ਡੂੰਘਾ ਆ ਗਿਆ ਅਤੇ ਇੱਥੇ ਫੁੱਲ ਬਣਾਤਾ। ਇਹ ਐਵੇਂ ਬੇਲ ਬਣ ਜੂਗੀ ਬਸ, ਜਮੀ ਆਸਾਨ ਹੈ। ਇਸ ਤਰ੍ਹਾਂ ਮੜਿਆ ਜਾਂਦਾ ਸ਼ੀਸ਼ਾ।
ਅਤੇ ਇਹ ਸਿੰਧੀ ਤੋਪਾ ਵੀ ਕਹਿ ਦਿੰਦੇ ਨੇ ਇਹਨੂੰ, ਮੱਛੀ ਤੋਪਾ ਵੀ ਕਹਿ ਦਿੰਦੇ ਨੇ, ਕੱਚੀ ਸਿੰਧੀ ਮਤਲਬ ਪੱਕੀ ਨਹੀਂ ਕੱਚੀ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਆਪਾਂ ਇਸ ਤਰ੍ਹਾਂ ਇਹਨੂੰ ਸੂਟ ਤਿਆਰ ਕਰ ਲੈਣਾ, ਦੁਪੱਟਾ ਜੋ ਆਪਦੀ ਇੱਛਾ ਉਹ ਆਪਾਂ ਤਿਆਰ ਕਰ ਸਕਦੇ ਹਾਂ। Thank you, ਧੰਨਵਾਦ ਬਹੁਤ ਬਹੁਤ।